ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ। ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ ਨਜ਼ਰ ਆ ਰਿਹਾ ਹੈ। ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ ਨਜ਼ਰ ਆ ਰਿਹਾ ਹੈ। ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ। ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ ਨਜ਼ਰ ਆ ਰਿਹਾ ਹੈ। ਤੇਜ਼ ਬਰਸਾਤ ਤੋਂ ਬਾਅਦ ਜਗਰਾਉਂ ਵੀ ਡੁੱਬ ਗਿਆ ਹੈ, ਜਿਸ ਦੀ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਮੀਂਹ ਪੈਣ ਦੇ ਨਾਲ ਜਗਰਾਉਂ ਦੀਆਂ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੱਕ ਲੱਕ ਤੱਕ ਪਾਣੀ ਬਾਜ਼ਾਰਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਹਾਲਾਤ ਚਿੰਤਾਜਨਕ ਨੇ। ਅਜਿਹੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਮਸਤੀ ਮੂਡ ਦੇ ਵਿੱਚ ਆਉਂਦੇ ਪਾਣੀ ਦੇ ਵਿੱਚ ਤਾਰੀਆਂ ਲਗਾਈਆਂ ਜਾ ਰਹੀਆਂ ਨੇ। ਕਿਸੇ ਵਾਹਨ ਦੇ ਗੁਜ਼ਰਨ ਦੇ ਨਾਲ ਜਮ੍ਹਾਂ ਹੋਏ ਬਰਸਾਤੀ ਪਾਣੀ ਦੇ ਨਾਲ ਉੱਠਣ ਵਾਲੀ ਲਹਿਰ ਸਮੁੰਦਰ ਕਿਨਾਰੇ ਖੜੇ ਹੋਣ ਦਾ ਭੁਲੇਖਾ ਪਾ ਰਹੀ ਹੈ ਤੇ ਜਗਰਾਉਂ ਦਾ ਮੁੱਖ ਚੌਂਕ ਕਮਲ ਚੌਂਕ ਅੱਧੇ ਨਾਲੋਂ ਜ਼ਿਆਦਾ ਡੁੱਬ ਚੁੱਕਿਆ ਹੈ। ਬਰਸਾਤੀ ਪਾਣੀ ਦੇ ਦੁਕਾਨਾਂ 'ਚ ਦਾਖਲ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੇਜ਼ ਬਰਸਾਤ ਦੇ ਚੱਲਦਿਆਂ ਪ੍ਰਸ਼ਾਸਨ ਵੀ ਆਪਣੇ ਆਪ ਨੂੰ ਹੁਣ ਬੇਬਸ ਮਹਿਸੂਸ ਕਰਦਾ ਨਜ਼ਰ ਆ ਰਿਹਾ ਹੈ।